ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਆਪਣਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਆਪਾਂ ਪਿੰਡ ਭਾਈ ਰੂਪੇ ਦੇ ਵਿੱਚ ਆ ਵੈੜ ਦੀ ਵੀਡੀਓ ਬਣਾਉਣ ਲੱਗੇ ਆ। ਬਾਈ ਤੋਂ ਨਾਮ ਤੇ ਐਡਰੈਸ ਪੁੱਛਦੇ ਆ, ਉਸ ਤੋਂ ਬਾਅਦ ਵੈੜ ਬਾਰੇ ਜਾਣਕਾਰੀ ਲੈ ਕੇ ਦੱਸਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਨਾ ਭਾਈ,
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਪੂਰਾ।
ਨਾਮ ਬਈ ਜੱਗਾ ਸਿੰਘ ਆ, ਪਿੰਡ ਭਾਈ ਰੂਪਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ।
ਹਾਂ ਜੀ।
ਨੇੜੇ ਦੇ ਪਿੰਡ ਆਪਾਂ ਨੂੰ ਰਹਿ ਗਏ ਇੱਧਰ ਸਲਾਬਤਪੁਰਾ ਤੇ ਇੱਧਰ ਰਾਮਪੁਰਾ ਫੂਲ, ਤੇ ਇੱਧਰਲੀ ਸਾਈਡ ਤੇ ਜਲਾਲ ਭਾਈ ਕਾ ਮਾਨਕ ਵਾਲਾ।
ਹਾਂ,
ਤੇ ਇਹ ਬੈੜ ਆਪਣੇ ਕਿਹੜਾ ਸੂਆ ਸੂਈ ਹੈ ਵੀਰੇ?
ਦੂਜਾ ਸੂਆ ਵੀ।
ਦੂਜਾ ਸੂਆ।
ਹਾਂ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਠ ਦਿਨ ਹੋ ਗਏ ਸੂਈ ਨੂੰ ਅੱਜ।
ਅੱਠ ਦਿਨ ਹੋ ਗਏ। ਹੁਣ ਦੁੱਧ ਕਿੰਨਾ ਤਿਆਰ ਆ ਬੋਲਾ?
ਦੋ ਹਜ਼ਾਰ ਦਸ ਕਿਲੋ ਹਲੇ।
ਦਸ ਕਿਲੋ ਬੋਲਾ ਹੈਗਾ।
ਹਾਂ ਹੈਗਾ।
ਪਿਛਲੇ ਸੂਏ ਤੁਸੀਂ ਕਿੰਨਾ ਦੁੱਧ ਚੋਇਆ ਇਹਦਾ?
ਪਿਛਲੇ ਨੌ ਲੀਟਰ ਚੋਇਆ ਮੈਂ ਪਿਛਲੇ।
ਨੌ ਲੀਟਰ।
ਹਾਂ,
ਤੇ ਹਾਂ, ਬਾਕੀ ਵੀਰ ਜੀ ਦੁੱਧ ਤਾਂ ਜਿਵੇਂ ਸਿਆਣੇ ਕਹਿੰਦੇ ਆ ਸੇਵਾ ਦਾ ਹੁੰਦਾ।
ਅਜੇ ਪਾਇਆ ਕੁਛ ਨਹੀਂ ਆਪਾਂ ਨੂੰ,
ਹਾਂ, ਦਸ ਕਿਲੋ ਜਾਣੀ ਕਰਿਆ ਹੀ ਬੋਲਾ, ਤੇ ਨਾ ਵਾਲਾ ਬਾਰਾਂ ਤੇਰਾਂ ਕਿਲੋ ਤਾਂ ਦੇਣਾ ਚਾਹੀਦਾ ਵੈੜ ਦੇ ਹਿਸਾਬ ਨਾਲ। ਬਾਕੀ ਠੰਡੀ ਸੀਲ ਆ, ਜਿਵੇਂ ਹੁਣ ਤੁਸੀਂ ਤੁਹਾਡੇ ਸਾਹਮਣੇ ਖੜੀ ਆ।
ਕੋਈ ਵਾਸਤੇ ਨਹੀਂ ਮਰਜ਼ੀ ਕੋਈ ਯਾਰ।
ਹਾਂ, ਤੇ ਜੇਰ ਜੂਰ ਵਧੀਆ ਪੈ ਗਈ,
ਹਾਂ ਹਾਂ ਜੀ, ਵਧੀਆ ਬਈ, ਘਰੇ ਦੱਬੀ ਆਪਾਂ ਬਾਹਰ ਨੀ ਦੱਬੀ ਕੇ ਸੱਚੀ ਬੋਲ।
ਬਸ ਠੀਕ ਆ। ਤੇ ਬਾਕੀ ਥਣ ਲੇਵਾ ਵਧੀਆ ਲੱਗਿਆ ਵੈੜ ਨੂੰ।
ਹਾਂ, ਅਗਲਾ ਕਹਿੰਦਾ ਵੀ ਉਹ ਕਰਨ ਵਾਸਤੇ ਵੀ ਕਿਤੇ ਹੁੰਦਾ।
ਤੋਰੋਗੇ ਮਾੜੀ, ਤੋਰ ਕੇ ਦਿਖਾਓ। ਹਾਂਜੀ, ਮਗਰ ਕੀ ਆ?
ਮੈਂ ਬੱਚੀ।
ਬੱਚੀ ਬਹੁਤ ਸੋਹਣੀ ਦਿੱਤੀ ਆ ਨਾ,
ਹਾਂ,
ਬੱਚੀ ਬਹੁਤ ਸੋਹਣੀ ਆ ਬਾਈ ਜੀ। ਟੀਕੇ ਦਾ ਤਾਂ ਨਹੀਂ ਪਤਾ ਹੁਣ ਕਿਹੜਾ ਭਰਾ?
ਕੀ ਕਰਦਾ ਯਾਰ, ਮੈਂ ਪਤਾ ਨਹੀਂ ਲੱਗ ਰਿਹਾ
ਚਲ ਕੋਈ ਨਹੀਂ। ਹਾਂਜੀ, ਦਸ ਲੀਟਰ ਦੁੱਧ ਬਾਈ ਜੀ ਕਹਿੰਦੇ ਤਿਆਰ ਆ ਇਸ ਟਾਈਮ। ਰੋਕ ਲਓ ਮਾੜੀ ਜੀ। ਤੇ ਬਾਕੀ ਠੰਡੀ ਸੀਲ ਦੀ ਬਾਈ ਗਰੰਟੀ ਰਹਿੰਦਾ। ਚੱਲ ਮੋੜ ਲਓ, ਮੋੜ ਲਓ, ਮੋੜ ਲਓ।
ਹੈ।
ਥੋੜ੍ਹਾ ਜਿਹਾ ਕੈਮਰੇ ਤੋਂ ਤਾਂ ਡਰਦਾ ਹੁੰਦਾ ਪਸ਼ੂ, ਡਰਦਾ ਹੀ ਆ।
ਉੱਪਰਾ ਕਰਦੀ ਨਾ, ਉੱਪਰਾ ਕਰਦੀ ਨਾ ਇਹ
ਹਾਂ, ਉਹ ਉੱਪਰਾ ਜਿਹਾ ਕਰਦਾ। ਤੇ ਬਾਕੀ ਹਾਂ, ਕੋਈ ਘਰੂ ਰੱਖਣ ਵਾਲਾ ਬੰਦਾ ਜਾਂ ਲੈ ਜਾ, ਤਸੱਲੀ ਬਖਸ਼ ਆ ਪੂਰੀ,
ਸਾਡੇ ਬੰਦੇ ਕਰਦੀ ਆ ਸਾਡੇ ਤੇ ਆਪਣੇ। ਹਾਂ, ਥੱਲੀ ਬਾਬੂ ਦਾ ਜਿਹੜੀ ਇਹਨੂੰ
ਪੂਰੀ ਤਸੱਲੀ ਵਾਲੀ ਆ।
ਹੂੰ
ਬਾਕੀ ਠੰਡੀ ਸੀਲ ਆ। ਥਣ ਤੁਹਾਨੂੰ ਫਿਰ ਇੱਕ ਵਾਰੀ ਦਿਖਾਉਂਦੇ, ਲੇਵਾ ਥੋੜ੍ਹਾ ਜਿਹਾ ਅੱਗੇ ਨੂੰ ਰੱਖਦੀ ਆ। ਤੇ ਬਾਕੀ ਵੀਰ ਜੀ ਹਲੇ ਟਾਈਮ ਢਾਈ ਪੌਣੇ ਕੁ ਤਿੰਨ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਵੀ ਸ਼ਾਮ ਤੱਕ ਦਾ ਵਧੀਆ ਆਰਡਰ ਬਣਾ ਲੈਣਾ ਇਹਨੇ। ਤੇ ਬਾਈ ਜੀ ਮੁੱਲ ਕਿੰਨਾ ਰੱਖਿਆ ਇਹਦਾ ਲੈਣ ਦੇਣ ਦਾ?
ਮੁੱਲ ਬਈ ਪੰਤਾਲੀ ਹਜ਼ਾਰ ਰੁਪਏ ਲੈਣਾ।
ਇਹਦੇ 'ਚ ਮਾਨਤਾਨ ਹੋ ਜੂ?
ਪੰਜ ਸੌ ਮਾੜਾ ਮੋਟਾ ਹੀ ਖਾਣ ਬਾਹਰ ਨਹੀਂ ਆਣੀ ਜੇ।
ਹਾਂ, ਇੱਧਰਲੇ ਪਾਸੇ ਆ ਕੇ ਨਾ ਇੱਕ ਵਾਰੀ ਐਡਰੈਸ ਦੁਬਾਰਾ ਬੋਲ ਦਿਓ ਸਾਰਾ।
ਨਾਮ ਤੇ ਐਡਰੈਸ?
ਨਾਮ ਜੀ ਜੱਗਾ ਸਿੰਘ ਮਿਸਤਰੀ।
ਹਾਂਜੀ।
ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਹਾਂ, ਤੇ ਰੇਟ ਹੈਗਾ ਬਾਈ ਦਾ ਕਿੰਨਾ ਦੱਸਿਆ ਸੀ?
ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਮੁੱਲ ਕਰਿਆ, ਇਹ 'ਚ ਮਾਣ ਤਾਨ ਹੋ ਜਾਊਗਾ। ਬਾਕੀ ਆਪਣਾ ਜੱਜਮੈਂਟ ਦੇ ਹਿਸਾਬ ਨਾਲ ਤੁਸੀਂ ਆਪਣਾ ਲਾ ਕੇ ਦੇਖੋ। ਬਾਈ ਦਾ ਫੋਨ ਨੰਬਰ ਲਾਵਾਂਗੇ ਸਕਰੀਨ 'ਤੇ, ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਿਓ। ਬਾਈ ਜੀ, ਨੰਬਰ ਬੋਲ ਦਿਓ।
ਨੜਿਨਵੇਂ ਇੱਕ ਉਨਾਹਠ ਛਿਹੱਤਰ ਅੱਠ ਬਾਨਵੇਂ।
ਹਾਂਜੀ। ਦੁਬਾਰਾ ਬੋਲਿਓ।
ਨੜਿਨਵੇਂ ਇੱਕ ਉਨਾਹਠ
ਨੜਿਨਵੇਂ ਇੱਕ ਸੌ ਉਣਾਹਠ
ਛਿਹੱਤਰ ਅੱਠ ਸੌ ਬਾਨਵੇਂ।
ਛਿਹੱਤਰ ਅੱਠ ਸੌ ਬਾਨਵੇਂ ਬਾਈ ਦਾ ਮੋਬਾਇਲ ਨੰਬਰ ਆ, ਸਕਰੀਨ ਦੇ ਥੱਲੇ ਲਾਇਆ। ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਬੈੜ ਖਰੀਦੋ। ਬਾਕੀ ਵੱਛੀ ਬਹੁਤ ਸੋਹਣੀ ਆ। ਓਕੇ ਬਾਈ, ਸਤਿ ਸ਼੍ਰੀ ਅਕਾਲ।